ਇਹ ਜਿਹੜੀ ਲੱਜਾ ਹੈ ਇਹ ਵੀ ਨਹੀਂ ਕੁਝ ਕਰਨ ਦੇਦੀ। ਇਹ ਜਿਹੜੀ ਲੱਜਾ ਹੈ ਇਹ ਵੀ ਇਸ ਰੱਬ ਦੇ ਮਾਰਗ ਦੇਤੇ ਅਗਾ ਨਹੀਂ ਚੱਲਣ ਦੇਦੀ। ਤੋਂ ਵਿਆਸ ਨੇ ਕਿਹਾ ਪੁੱਤਰ ਜਾ ਤੂੰ ਕਿਸੇ ਕੋਲ ਢੰਗ ਸਿੱਖ ਕਿਸੇ ਕੋਲ ਤਰੀਕਾ ਸਿੱਖ ਕਿਸੇ ਕੋਲ ਉਕਤੀ ਸਿੱਖ ਕਿਸੇ ਕੋਲ ਉਪਕਤੀ ਸਿੱਖ। ਤੋਂ ਸੁਗਦੇਵ ਕਹਿਣ ਲੱਗਾ ਬਾਪੂ ਹੋਰ ਕਿਸ ਕੋਲ ਸਿੱਖਾਂ ਹਾਲਾਂਕਿ ਵਿਆਸ ਹਜ਼ਾਰਾਂ ਬੰਦੇ ਨੂੰ ਦੱਸਦਾ ਸੀ ਉਹਦੀ ਸੰਗਤ ਕਰਦੇ ਸਨ। ਪਰ ਆਪਣੇ ਪੁੱਤਰ ਨੂੰ ਕਿਉਂ ਨਹੀਂ ਦੱਸਦਾ? ਮੈਂ ਇਤਨੀ ਅਰਜ਼ ਕਰ ਰਿਹਾ ਸ਼੍ਰੀਖਾ ਚਾਰੀ ਵਿੱਚ ਵਿਸ਼ਵਾਸ ਨਹੀਂ ਬਜਦਾ ਬਰੋਸਾ ਨਹੀਂ ਬਜਦਾ ਜਿਸ ਤਰ੍ਹਾਂ ਡਾਕਟਰ ਆਪਣਾ ਇਲਾਜ ਨਹੀਂ ਕਰ ਸਕਦਾ ਮੈਂ ਇੱਥੇ ਦੇਖਿਆ ਦਿੱਲੀ ਵਿੱਚ ਇੱਕ ਡਾਕਟਰ ਦੀ ਪਤਨੀ ਦਾ ਆਪਰੇਸ਼ਨ ਹੋਣਾ ਸੀ ਤੇ ਦੂਜਾ ਡਾਕਟਰ ਕਰ ਰਿਹਾ ਸੀ ਤੇ ਆਖਰੇ ਮਿਤਰਾਚਾਰੀ ਕਰਕੇ ਇੱਕ ਦਿਨ ਮੈਂ ਪੁੱਛ ਲਿਆ ਉਹ ਬਲਿਕ ਦੋ ਦਫਾ ਮੈਂ ਉਹਦੇ ਕੋਲ ਦਵਾਈ ਲੈਣ ਗਿਆ ਨਾਲ ਦੇ ਸਰਪਨ ਤੇ ਮੈਂ ਇਹ ਸੁਣਿਆ ਤੁਸੀਂ ਹੀ ਆਪਰੇਸ਼ਨ ਕੀਤਾ ਤੇ ਇਹ ਆਪਰੇਸ਼ਨ ਤੁਸੀਂ ਕਰਦੇ ਹੋ ਸਾਰੇ ਆਪ। ਤੁਹਾਡੀ ਪਤਨੀ ਨਾਲ ਕਿਸੇ ਹੋਰ ਨੇ ਕੀਤਾ ਹੈ। ਕਲਪ ਗਿਆਨੀ ਵੀ ਤੁਹਾਡੇ ਕੋਲ ਕੀ ਹੱਥ ਖੋਲੀ ਨੂੰ ਤੁਹਾਨੂੰ ਆਪਣੀ ਪਤਨੀ ਸੇ ਨਾਲ। ਇਹ ਕਿਤੇ ਲਾਪਰਵਾਹੀ ਹੋ ਜਾਂਦੀ ਕਿਉਂਕਿ ਉਹ ਥਣਗੈਲੀ ਭਈ ਆਪਣਾ ਆਪਣੇ ਬੰਦਾ ਜਿੱਥੇ ਜਿੰਨੀ ਨੇੜਤਾ ਹੋਵੇ ਉੱਥੇ ਉਤਨੀ ਅਨਗੈਲੀ ਆ ਜਾਂਦੀ। ਕਦੇ ਬਗਵਰ ਮੁਤਾਲਾ ਕਰ ਲੈਣਾ। ਉਥੋਂ ਮੈਂ ਅੰਦਾਜ਼ਾ ਲਾਇਆ ਦਾਰਸ਼ਨਿਕ ਵੀ ਹੈ ਫਲਸਫਰ ਵੀ। ਇਹ ਮਨੋਵਿਗਿਆਨੀ ਵੀ ਹੈ। ਇਹ ਡਾਕਟਰ ਨੇ ਇਨੇ ਮੰਦੀਆਂ ਰੁਚੀਆਂ ਨੂੰ ਪੜ੍ਹ ਲੈ। ਕਦਮ ਜਿਹੜਾ ਓਪਰਾ ਹੈ ਨਾ ਦੂਜਾ ਉੱਥੇ ਤੇ ਅਸੀਂ ਪੂਰੇ ਸਾਵਧਾਨ ਸੁਚੇਤ ਹੁਣੇ ਆਪਣੀ ਰੋਜ਼ ਦਾ ਇਕੱਠ ਹੈ ਸਟਾ ਤੇ ਰਾਂਚਕ ਮਾਤਰ ਵੀ ਕਿਧਰੇ ਅਨਗੈਲੇ ਆ ਤੇ ਗੱਲ ਗੜਬੜ ਹੋ ਜਾਣੀ ਸੀ। ਇਸ ਵਾਸਤੇ ਮੈਂ ਨਹੀਂ ਓਪਰੇਸ਼ਨ ਕੀਤਾ। ਅਨਗੈਲੇ ਆਨਸ ਹੋ ਜਾਂਦੇ। ਤੋਂ ਖਿਮਾ ਕਰਨੀ ਜਿੱਥੇ ਇਹ ਆਮ ਡਾਕਟਰ ਦੀ ਦੁਨੀਆ ਵਿੱਚ ਐਸਾ ਚੱਲਦਾ ਨਾ ਧਾਰਮਿਕ ਦੁਨੀਆ 'ਚ ਵੀ ਐਸਾ ਚੱਲਦਾ। ਪਿਤਾ ਕਾਲੋ ਗੁਰੂ ਨਾਨਕ ਤੋਂ ਕੋਈ ਲਾਭ ਨਹੀਂ ਉਠਾ ਸਕੇ ਉਹ ਨਹੀਂ ਆਪਰੇਸ਼ਨ ਕਰ ਸਕੇ ਔਰ ਇਸੇ ਤਰੀਕੇ ਨਾਲ ਕੰਸ ਨਹੀਂ ਲਾਭ ਉਠਾ ਸਕੇ ਸ੍ਰੀ ਕ੍ਰਿਸ਼ਨ ਤੋਂ ਤ੍ਰਿਪਤਾ ਰੋਂਦੀ ਹੈ ਕਹਿੰਦੀ ਰਹੀ ਪੁੱਤਰ ਸੁਦਾਨੀ ਹੈ ਸੁਦਾਨੀ ਵਿਆਸ ਤੋਂ ਸਾਰਾ ਜਗਤ ਲਾਭ ਉਠਾਉਂਦਾ ਸੁਖਦੇਵ ਨਹੀਂ ਉਠਾ ਸਕੇ ਪੁੱਤਰ ਨਹੀਂ ਉਠਾ ਸਕੇ ਬਹੁਤ ਨੇੜਤਾ ਜਿਹੜੀ ਹੈ ਨਾ ਕਈ ਤਾਂ ਗੱਲ ਨਹੀਂ ਬਣਦੀ ਉਸ ਨੇੜਤਾ ਦੇ ਤਰ੍ਹਾਂ ਤਰ੍ਹਾਂ ਦੇ ਖਿਆਲ ਸਾਹਮਣੇ ਬਾਧਾ ਬਣ ਜਾਂਦੇ ਨੇ ਪੁੱਤਰ ਹੈ ਬਈ ਪਿਓ ਹੈ ਜਾਂ ਭਰਾ ਹੈ ਪਤਨੀ ਹੈ ਇਹ ਸੰਬੰਧ ਕੀ ਐਸੇ ਦੀਵਾਰ ਦੀ ਤਰ੍ਹਾਂ ਖੜੇ ਹੋ ਜਾਂਦੇ ਨੇ ਕੁਝ ਗੱਲ ਨਹੀਂ ਬਣਦੀ ਤੇ ਔਰ ਜਿਨ੍ਹਾਂ ਨੇ ਕਦੀ ਇਸ ਢੰਗ ਦਾ ਸਿਲਸਿਲਾ ਨੇੜੇੋਂ ਦੇਖਿਆ ਉਹਨਾਂ ਨੇ ਜ਼ਰੂਰ ਮਹਿਸੂਸ ਕੀਤਾ ਹੋ ਤਾਂ ਸੁਖਦੇਵ ਪੁੱਛਦਾ ਬਾਪੂ ਤਾਂ ਫਿਰ ਮਕੇ ਤੇ ਜਾ ਬਈ ਜਨਕ ਕੋਲ ਜਾ ਜਾ ਤੈਨੂੰ ਦੱਸੇ ਸੁਖਦੇਵ ਕਹਿੰਦਾ ਜਨਕ ਉਹ ਰਾਜਾ ਜਿਹਦਾ ਸੋਨੇ ਦਾ ਸਿਦहासन ਹੈ ਔਰ ਸੁਣਿਆ ਸੋਨੇ ਦੇ ਭਾਂਡੇ 'ਚ ਹੀ ਰੋਟੀ ਖਾਂਦਾ ਔਰ ਸੁਣਿਆ ਕਦੀ ਕਦੀ ਨਿਰਧਵੀ ਵੇਖ ਲੈਂਦਾ ਐਸਾ ਪੁਰਸ਼ ਓਵੇਂ ਨੂੰ ਧੰਗ ਦਸੇਗਾ ਨਾਮ ਜਪਣ ਦਾ ਸੁਰਤ ਜੋੜਨ ਦਾ ਵਿਆਸ ਕੰਡ ਦੇ ਹਾਂ ਉਹੀ ਤਰ੍ਹਾਂ ਦਸੇ ਤੁਮ ਜਾਣ ਹੁਣ ਚਲਾ ਗਿਆ ਇਹਨੇ ਰਸਤੇ ਚ ਨਦੀ ਤੇ ਇਸ਼ਨਾਨ ਕੀਤਾ ਹੁਣ ਚੁਕਣ ਗੁਰੂ ਭਾਵਨਾ ਨਾਲ ਜਾਏ ਪਹਿਲੋਂ ਪੇਗਰੇ ਬੇ ਗੁਰੂ ਬੈਤਰੇ ਜਾਉਣਾ ਗੁਰੂ ਮਣਾ ਤੋਂ ਗੁਰੂ ਕੋਲ ਜਾਣਾ ਤਾਂ ਫਿਰ ਉਹਨੇ ਨਦੀ ਚ ਰਸਤੇ ਚ ਇਸ਼ਨਾਨ ਕੀਤਾ ਪਵਿੱਤਰ ਭਾਵਨਾ ਨਾਲ ਪਵਿੱਤਰਤਾ ਨਾਲ ਜਾਣਾ ਜਿਉਂ ਪਹੁੰਚਿਆ ਨਾ ਮਹਿਲਾ ਦੇ ਦਵਾਰ ਤੇ ਤੇ ਜਿਹੜਾ ਸੰਤਰੀ ਖੜਾ ਸੀ ਪਹਿਰੇਦਾਰ ਉਹਨੇ ਪਹਿਚਾਨ ਲਿਆ ਬਈ ਵਿਆਸ ਦਾ ਪੁੱਤਰ ਹੈ ਸੁਖਦੇਵ ਹੈ ਵਕਤ ਦਾ ਵੱਡਾ ઋષਿ ਉਹਨੇ ਸਨਮਾਨ ਕੀਤਾ ਪ੍ਰਣਾਮ ਕੀਤਾ ਤੇ ਸੁਖਦੇਵ ਪੁੱਛਦਾ ਦਵਾਰਪਾਲ ਤੋਂ ਜਨਕ ਕਿੱਥੇ ਹੈ ਤੇ ਦਵਾਰਪਾਲ ਕਹਿੰਦਾ ਰਸੋਈ ਦੇਚ ਨੇ ਭੋਜਨ ਛੱਡ ਦੇਣਾ ਸੁਖਿਨਾਮ ਕਰਕੇ ਆਇਆ ਸੀ ਤੇ ਗਿੱਲੀ ਨਗੋਟੀ ਉਹਨੇ ਉੱਥੇ ਦਵਾਰ ਤੇ ਰੱਖ ਦਿੱਤੀ ਉਹ ਤੁੰਬੜੀ ਤੇ ਸੋਟੀ ਵੀ ਰੱਖ ਲਈ ਤੇ ਅੰਦਰ ਚਲਾ ਤੇ ਜਿਉਂ ਜਾਂਦਾ ਰਸੋਈ ਦੇ ਵਿੱਚ ਕੀ ਦੇਖਦਾ ਸੋਨੇ ਦੇ ਬਰਤਨ ਤੇ ਹਜ਼ਾਰਾਂ ਤਰ੍ਹਾਂ ਦੇ ਸਿਲਸਿਲੇ ਉਸ ਰਸੋਈ ਦੇ ਵਿੱਚ ਰੌਣਕ ਦੇਖ ਕੇ ਹੀ ਦੰਗ ਰਹਿ ਗਿਆ ਪਹਿਲੇ ਇਹ ਰਸੋਈ ਹੀ ਕਿ ਰਸੋਈ ਪੂਰਾ ਮਹਿਲ ਪਹਿਲੇ ਤੇ ਹੀ ਦੰਗ ਰਹਿ ਗਿਆ ਫਿਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਨਕ ਦੇ ਅੱਗੇ ਤੇ ਸੁਖਦੇਵ ਕਹਿੰਦੇ ਸੁੱਕੀ ਰੋਟੀ ਖਾ ਕੇ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਭਗਵਾਨ ਸਖਣ ਵਾਲਾ ਬੰਦਾ ਕੀ ਖਾਕ ਨਾਮ ਜਪਦਾ ਹੋਗਾ ਫਿਰ ਉਹਨੇ ਗਲਤ ਥਾਂ ਤੇ ਬੈਠਦਾ ਬਹੁਤ ਲੱਗਦਾ ਬੈਠ ਦੇ ਪਰ ਅੰਦਰ ਸ਼ਰਧਾ ਨਹੀਂ ਬਜੀ ਉੱਠ ਖੜਾ ਤੇ ਜਿਉਂ ਉੱਠ ਖੜਾ ਹੋਇਆ ਤੇ ਜਨਕ ਰੋਕਦਾ ਮੇਰੇ ਰਿਸ਼ੀ ਜੀ ਆਣ ਕੇ ਚੱਲ ਤੇ ਕੋਈ ਰੱਬ ਦੀ ਗੱਲ ਕਰੋ ਪਰਮਾਤਮਾ ਦੀ ਗੱਲ ਕਰੀਏ ਚਰਚਾ ਕਰੀਏ ਤੇ ਸੁਖਦੇਵ ਨੇ ਸਿੱਧਾ ਹੀ ਕਹਿ ਦਿੱਤਾ ਰੱਬ ਦੀ ਗੱਲ ਆਉਂਦੀ ਹੈ ਰੱਬ ਦੇ ਪਿਆਰਿਆਂ ਨਾਲ ਤੇਰੇ ਵਰਗੇ ਮਾਇਆਧਾਰੀਆਂ ਨਾਲ ਤੂੰ ਰੋਟੀ ਵੀ ਸੋਨੇ ਦੇ ਪਾਣੀ 'ਚ ਖਾਣਾ ਤੇ 36 ਪ੍ਰਕਾਰ ਦੇ ਪੌਜਨ ਛਕਣਾ ਕਿ ਖਾਕ ਨਾਮ ਜਪਦਾ ਹੋਵੇਗਾ ਮੇਰਾ ਬਾਪੂ ਧੋਲਾ ਹੀ ਤੇਰੇ ਕੋਲ ਬੈਠਾ ਹੈ ਉਹ ਸਿਵਕ ਜਨਪਨੇ ਕੇ ਬੰ ਮੈਂ ਇਹ ਆਖੇ ਕੋਈ ਬੈਠੀ ਹੈ ਰੱਬ ਦੀ ਚਰਚਾ ਕਰੇ ਮੈਂ ਨਾਮ ਜਪਦਾ ਨਹੀਂ ਜਾਂ ਨਹੀਂ ਜਪਦਾ ਮੈਂ ਇਸ ਤਰ੍ਹਾਂ ਤਾਂ ਕੋਈ ਦਾਵਾ ਨਹੀਂ ਕੀਤਾ ਵੀ ਰੱਬ ਦੀ ਚਰਚਾ ਕਰੀਏ ਪ੍ਰਮਾਤਮਾ ਦੀ ਗੱਲ ਕਰੀਆ ਬੈਠ ਤਿਸ ਸੁਖਦੇਵ ਕਹਿੰਦਾ ਤੇਰੇ ਕੋਲ ਕੀ ਪ੍ਰਮਾਤਮਾ ਦੀ ਗੱਲ ਸੁਣਨੇ ਤੂੰ ਇੰਨਾ ਮਾੜਾ ਤਾਂ ਵੀ ਕਿ ਜਨਕੰਨਿਕ ਚਲੋ ਨਹੀਂ ਸੁਣੀ ਤੇ ਕਮ ਸੇ ਕਮ ਸੁਣਾ ਲ ਤੂੰ ਸੁਣਾ ਫਿਰ ਤੇਰੇ ਕੋਲ ਸੁਣ ਤੂੰ ਸੁਣ ਜੇ ਮੇਰੇ ਕੋਲ ਸੁਣਨ ਵਿੱਚ ਤੈਨੂੰ ਇਨਕਾਰ ਹੈ ਇਤਰਾਜ਼ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੂੰ ਸੁਣਾ ਸ਼ਾਇਦ ਮੇਰੀ ਕੋਈ ਗੱਲ ਬਣੇ ਬੜੀ ਨਿਰਮਾਨਤਾ ਬੜੀ ਗਰੀਬੀ ਸੁਖਦੇਵ ਬੈਠ ਤੇ ਗਿਆ ਉਹ ਗੱਲ ਨਾ ਪੁਰਿਆਣੋ ਕੋਈ ਇਤਨੇ ਜੀ ਹੋਇਆ ਜਿਹੜਾ ਸੰਤਰੀ ਸੀ ਨਾ ਦਵਾਰਬਾਲ ਉਹ ਭਜੇ ਆਉਣਾ ਤੇ ਕਹਿੰਦਾ ਰਾਜਾ ਨਾ ਮੈਲਾਂ ਨੂੰ ਅੱਗ ਲੱਗ ਗਈ ਤਾਂ ਰਾਜੇ ਨੇ ਕਿਹਾ ਛਤੋਂ ਜਾ ਸੀ ઋષਿ ਨਾਲ ਥੋੜੀ ਜਿਹੀ ਚਰਚਾ ਕਰਨੀ ਤੇ ਸੁਖਦੇਵ ਤੇ 당 ਰਹਿ ਗਿਆ ਬੈਂ ਅੱਗ ਲੱਗੀ ਤੇ ਇਹਦਾ ਚੈ ਹੈ ਉਸੇ ਤਰੀਕੇ ਨਾਲ ਕੋਈ ਫਰਕ ਨਹੀਂ ਪਿਆ ਤੇ ਜਨਕ ਕਹਿੰਦਾ ਅੱਛਾ ਸੁਭਦੇਵ ਕਿਰਕਾਰ ਕੋਈ ਗੱਲ ਪਰਮਾਤਮਾ ਉਹ ਦਵਾਰ ਪਾਰ ਫਿਰ ਪੱਜਿਆ ਆ ਤੇ ਕਹਿੰਦਾ ਰਾਜਮ ਤੋਂ ਅੱਗ ਵੱਧ ਗਈ ਅੱਧਾ ਮਹਿਲ ਉਸ ਦਿਨ ਭੇਟ ਦੇ ਚਾ ਗਿਆ ਜਨਕ ਕਹਿੰਨ ਕੋਈ ਨਹੀਂ ਇੱਕ ॠषि ਦਾ ਪੁੱਤਰ ਔਰ ॠषि ਦੇ ਰੂਪ ਵਿੱਚ ਮੇਰੇ ਕੋਲ ਬੈਠਾ ਕੋਈ ਗੱਲ ਉਹ ਜਦ ਇੰਨੇ ਵੱਡੇ ॠषि ਦਾ ਪੁੱਤਰ ਤੇ ਪੁੱਤਰ ਵੀ ॠषि ਹੋ ਉਹ ਮੇਰੇ ਕੋਲ ਬੈਠਾ ਹੋ ਤੇ ਇਹਨੂੰ ਛੱਡ ਕੇ ਮੈਂ ਅਗ ਦਾ ਸਵਾਗਤ ਕਰਨ ਵਾਸਤੇ ਨਹੀਂ ਜਾ ਸਕਦਾ ਇਹ ਮਹਾਨ ਮਨੁੱਖ ਬੈਠਾ ਬੜਾ ਮਹਾਨ ਮਨੁੱਖ ਬੈਠਾ ਪਰ ਉਸ ਦਵਾਰਪਾਲ ਨੇ ਕਹਿ ਦਿੱਤਾ ਰਾਜਨ ਅਗ ਤੇ ਬਹੁਤ ਵੱਧ ਗਏ ਜਿੱਥੇ ਮੈਂ ਖੜਾ ਪਹਿਰਾ ਦੇ ਰਿਹਾ ਉਸ ਪਾਸੇ ਵੀ ਲੱਪਕਾਂ ਉੱਦੀ ਆਣ ਲੱਗ ਪਈ ਤੇ ਸੁਖਦੇਵ ਕਹਿੰਦਾ ਉਸ ਪਾਸੇ ਵੀ ਲੱਪਕਾਂ ਆਣ ਲੱਗ ਪਈਆਂ ਭਜ ਤੇ ਜਨਕਿੰਦਨ ਕਿਉਂ ਭਜੇ ॠषि ਜੀ ਭਜੇ ਕਿਉਂ ਜਾਂਦੇ ਅਖਰ ਲਗਾ ਤੂੰ ਤੇ ਰਾਜਾ ਹੈ ਨਾ ਤੇ ਮੇਰੇ ਕੋਲ ਤੇ ਇੱਕੋ ਹੀ ਲੰਗੋਟੀ ਉੱਥੇ ਮੈਂ ਛੱਡ ਆਇਆ ਕਹਿੰਦੇ ਨੇ ਜਲ ਗਈ ਤੇ ਫਿਰ ਇੱਕੋ ਹੀ ਤੂੰਬੜੀ ਉਸ ਵਕ ਜਨਕ ਕਹਿੰਨੇ ਨੂੰ ਗੱਲ ਸੁਣ ਮਾਇਆਧਾਰੀ ਕਾ ਬਸ ਐਦਾ ਫੈਸਲਾ ਨਿਕੋ ਕਰ ਜਿਸ ਦੇ ਇੰਨੇ ਮਹਿਲ ਜਲ ਰਹੇ ਉਹਨੂੰ ਭਾਜੜ ਨਹੀਂ ਪਈ ਤੇ ਜਿਹਦੀ ਲੰਗੋਟੀ ਹੈ ਜੇ ਸੜੀ ਵੀ ਨਹੀਂ ਭਾਜਣਾ ਪਹਿਲੇ ਪੈ ਅੰਦਾਜ਼ਾ ਲਾ ਕੌਣ ਫਸੇ ਤੂੰ ਜਿੰਨਾ ਇਸ ਲੰਗੋਟੀ ਚ ਫਸਿਆ ਆਏਂ ਇਤਨਾ ਵੀ ਮੈਂ ਇਸ ਮਹਿਲਾ 'ਚ ਨਹੀਂ ਪਸਿਆ ਅੰਦਾਜ਼ਾ। ਔਰ ਇਹ ਲੰਗੋਟੀ ਤੇਰੀ ਮੇਰੇ ਮਹਿਲਾ ਨਾਲੋਂ ਜ਼ਿਆਦਾ ਕੀਮਤੀ ਹੈ ਐ ਰਿਸ਼ੀ ਥੋੜੀ ਜਿਹੀ ਵਿਚਾਰ ਕਰ। ਤੇਰੀ ਇਹ ਲੰਗੋਟੀ ਮੇਰੇ ਸੋਨੇ ਦੇ ਭਾਂਡਿਆਂ ਨਾਲੋਂ ਜ਼ਿਆਦਾ ਕੀਮਤੀ ਹੈ। ਕਿਉਂ? ਕਿ ਜਲਦੇ ਹੋਏ ਸੋਨੇ ਨੇ ਮਹਿਲਾ ਨੇ ਮੈਨੂੰ ਨਹੀਂ ਭਾਜੜਾ ਪਾਈਆ, ਲੰਗੋਟੀ ਨੇ ਤੈਨੂੰ ਭਾਜੜਾ ਪਾਇਆ। ਮਹਿਲ ਮੇਰਾ ਅੱਧਾ ਜਲ ਗਿਆ, ਭਾਜੜ ਨਹੀਂ ਪਈ, ਲੰਗੋਟੀ ਤੇਰੀ ਜਲੀ ਨੇ ਤਾਂ ਵੀ ਭਾਜੜ ਤੈਨੂੰ ਪੈ ਗਈ ਹੈ। ਤੇ ਰਿਸ਼ੀ ਤੂੰ ਖੁਦ ਸੋਚ ਲੈ ਲੰਗੋਟੀ ਤੇਰੀ ਕਿੰਨੀ ਕੀਮਤੀ ਹੈ। ਤੂੰ ਸੋਚੀਂ ਵਿਚਾਰੇ ਇਹਨੇ ਆਖਖੁਲ ਸੁਪਰੇ ਹਾਂ ਇਹਦੇ ਮਹਿਲਾ ਨਾਲੋਂ ਇਹ ਲੰਗੋਤੀ ਬਹੁਤ ਕਿੰਦੀ ਕਿਉਂ ਕਿ ਮਹਿਲਾ ਦੀ ਵੀ ਇਸ ਨੂੰ ਇਤਨੇ ਪਕੜਨੇ ਜਿੰਨੀ ਪਕੜ ਮੈਨੂੰ ਇਸ ਲੰਗੋਤੀ ਦੀ ਔਰੇ ਲੰਗੋਤੀ ਦੀ ਇਤਨੀ ਪਕੜ ਜਰ ਮੇਰੀ ਸੁਰਤ ਦੇ ਚ ਤੇ ਮੇਰੀ ਸੁਰਤ ਨਾਮ ਨਾਲ ਕਿਸ ਤਰ੍ਹਾਂ ਜੁੜੇ ਨਿੱਕੀ ਜੀਆਂ ਗੱਲ ਦੇ ਚ ਜਨਕ ਨਹੀਂ ਸਮਝਦਾ ਤੂੰ ਤੇ ਫਸੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਤੈਨੂੰ ਰੋਕੇ ਮੈਨੂੰ ਵੱਡੀਆਂ ਚੀਜ਼ਾਂ ਨੇ ਵੀ ਨਹੀਂ ਰੋਕੇ ਗੱਲ ਸਿਰੇ ਇੰਨੀ ਸੁਰਤ ਜਿਹੜੀ ਹੈ ਨਾ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਸਾਨੂੰ ਰੋਕ ਰੱਖੇ ਵੱਡੀਆਂ ਦੀ ਤੇ ਗੱਲ ਛੱਡੋ ਦਰਿਆਵਾਂ ਦੇ ਵਹਿਣ ਕਈ ਵਾਰ ਚਟਾਨਾਂ ਉਰਕੇ ਰੁਕਦੇ ਨੇ ਕੰਕਰਾਂ ਕਰਕੇ ਨਹੀਂ ਪਰ ਸਾਡੀ ਸੁਰਤ ਦਾ ਵੇਗ ਤੇ ਨਿੱਕੇ ਨਿੱਕੇ ਪਥਰਾ ਨੇ ਰੋਕ ਰੱਖੇ ਬਿਲਕੁਲ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਕਦੀ ਬਗੌੜ ਮਸਾਲਾ ਕਰਕੇ ਵੇਖਣਾ ਨਾਮ ਵਾਲ ਸੁਰਤ ਨਹੀਂ ਭੇਜਦੀ ਅੱਗੋਂ ਪਹਾੜ ਨਹੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਉਹ ਸੁਖਦੇਵ ਦੀ ਲਗੋਟੀ ਤੋਂ ਜ਼ਿਆਦਾ ਨਹੀਂ ਹੋਣਗੀ ਬਸ ਉਨਿਲ ਕੋਈ ਨਹੀਂ ਸੁਰਤ ਨੂੰ ਅਗਾਹ ਕਰਦਾ ਕੋਈ ਨਹੀਂ ਸੁਰਤ ਨੂੰ ਜੋੜਨ ਦੇ ਰਿਹਾ ਤਾਂ ਫੇਰ ਰੋ ਪਿਆ ਸੁਖ ਕੰਦਰ ਰਾਜਨ ਮੈਂ ਤੁਹਾਨੂੰ ਆਉਂਦੇ ਵੀ ਰਾਜਨ ਕਿਹਾ ਤੇ ਹੁਣ ਵੀ ਪਰ ਹੁਣ ਮੈਂ ਤੁਹਾਨੂੰ ਗੁਰੂ ਕਹਿੰਦਾ ਮੈਨੂੰ ਸਿੱਖਿਆ ਦੀਕਸ਼ਾ ਦੇਹੁਗੇ ਜਨ ਕੰਦਾ ਹਾਂ ਜਦੋਂ ਯੋਗ ਹੋ ਅਜੇ ਨਹੀਂ ਤਿਨ ਯੋਗ ਗੁਰੂ ਗ੍ਰੰਥ ਸਾਹਿਬ ਦੇ ਚ ਇੱਕ ਇਸ਼ਾਰਾ ਮਿਲਦਾ ਹੈ ਕਿ ਝੂਠ ਹਨ ਝੂਠ ਪਰੇ ਸਿਰ ਉਪਰ ਖਿਨ ਮਨਵਾ ਦਿਲ ਨ ਡੁਲਾਉਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਯੋਗ ਤੁਸਕਦੇਵ ਨੂੰ ਮਹਿਸੂਸ ਹੋਇਆ ਹੰਕਾਰੀ ਰਿਸ਼ੀ ਹੋਣ ਦਾ ਮਾਨ ਤੇ ਉਹ ਮੇਰਾ ਰਿਸ਼ੀ ਹੰਕਾਰੀ ਰਸੋਈ ਦਾ ਜਿਹੜਾ ਪਿਛੋਕੜ ਸੀ ਨਾ ਪਿਛਵਾਰ ਉੱਥੇ ਜਾ ਬੈਠ ਤੇ ਜਨਕ ਦੇ ਘਰੋਂ ਸੈਂਕੜੇ ਸਾਧੂ ਸੰਤ ਰੋਜ਼ ਭੋਜਨ ਛਕਦੇ ਸਨ ਤੇ ਭੋਜਨ ਛਕਾਉਣ ਦਾ ਤਰੀਕਾ ਐਸੀ ਪਤਲਾਂ ਵਿੱਚ ਤੁਹਾਨੂੰ ਹਿੰਦੁਸਤਾਨ ਵਿੱਚ ਕਦੀ ਕਦੀ ਬੜੇ-ਬੜੇ ਭੰਡਾਰਿਆਂ ਦੇ ਦੇਖਣ ਨੂੰ ਮਿਲਣਗੇ ਪਤਲਾਂ ਦੀਆਂ ਥਾਲੀਆਂ ਬਣਾਉਂਦੇ ਨੇ ਪਤਲਾਂ ਦੇ ਕੋਲੇ ਬਣਾਉਂਦੇ ਐ ਅੱਜ ਵੀ ਹੈ बड़े-बड़े ਮੰਦਰਾਜ ਜਿੱਥੇ ਲੱਖ-ਲੱਖ 50-50 ਹਜ਼ਾਰ ਬੰਦਾ ਕੋ ਜਨ ਸਕੇ ਗ੍ਰੇਈ ਕਰਨਾ ਪੈਂਦਾ 400 ਸਾਲਾਂ ਜਦ ਗੁਰੂ ਗ੍ਰੋਪ੍ਰਭ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਨਤੀ ਮਨਾਏ ਸਮਾਪਤੀ ਕਰਦੇ ਤਾਂ ਹੁਣ 21 ਲੱਖ ਬੰਦਾ ਅੰਮ੍ਰਿਤਸਰ ਪਹੁੰਚਿਆ ਫਿਰ ਨਾ ਬਤਲਾ ਨਾਲ ਕੰਮ ਚਲਾਉਂਦਾ 21 ਲੱਖ ਵਾਸਤੇ 21 ਲੱਖ ਪਾnde ਤੋਂ ਬਤਲਾ ਨਾਲ ਕੰਮ ਚਲਾ ਰਹੇ ਛੇਤੀ ਗਲਤ ਤਾਂ ਜਨਗ੍ਰੇ ਘਰ ਲੰਗਰ ਹੁੰਦਾ ਸੀ ਰੋਜ਼ ਸਾਧੂ ਸੰਤਾਂ ਨੂੰ ਬਤਲਾ ਨਾਲ ਕੰਮ ਚਲਾਉਂਦਾ ਸੀ ਰਸੋਈ ਦੇ ਪਿੱਛੇ ਜਾ ਬੈਠਾ ਜਾਤ ਉਸਨੇ ਆਰੰਭ ਕਰਤਾ ਉਹ ਝੂਠ ਉਸਦੇ ਉੱਤੇ ਸੁੱਟੀ ਜਾਂਦੀ ਝੂਠ ਹਨ ਝੂਠ ਪਰ ਇਹ ਸਿਰ ਉੱਪਰ ਖਿੰਨ ਮੰਨਵਾ ਤੇ ਨਾ ਡੁਲਾਵੇਂ ਇਹ ਨਾ ਨਿਰਮਾਣ ਹੋ ਗਿਆ ਪਹਿਲੇ ਨਿੱਕੀ ਜੀਆਂ ਗੱਲ ਤੇ ਅਗ ਬਗੋਲਾ ਉੱਜਾ ਨਸੀ ਪਰ ਅੱਜ ਕੋਈ ਝੂਠ ਉੱਪਰ ਸੁੱਟਦਾ ਪਏ ਤਾਂ ਵੀ ਚੁੱਪ ਠੀਕ ਕੋਈ ਗਲਤ ਝੂਠ ਆਖਿਰ ਜਨਕ ਦੀ ਰਸੋਈ ਦੀ ਹੈ ਝੂਠ ਆਖਿਰ ਜਨਕ ਦੇ ਮਹਿਲਾ ਦੀ ਉਸ ਪੁਰਸ਼ ਦੇ ਮਹਿਲਾ ਦੀ ਹੈ ਜਿਸ ਦੇ ਅੰਦਰ ਮਹਿਲਾ ਦੀ ਵੀ ਪਕੜ ਨਹੀਂ ਔਰ ਉਸ ਬੰਦੇ ਤੇ ਝੂਠ ਪਹਿਣੀ ਚਾਹੀਦੀ ਏ ਜਿਹਨੂੰ ਲੰਗੋਟੀ ਦੀ ਵੀਤ ਨਹੀਂ ਪਗੜ। ਸ਼ਰਮਸਾਰ ਸੀ। ਕੰਨ ਪਤਲਾਂ ਦੇ ਥੱਲੇ ਦੱਬ ਗਿਆ। ਪਤਲਾਂ ਦਾ ਢੇਰ ਇਤਨਾ ਉੱਚਾ ਹੋ ਗਿਆ ਉਹ ਵਿੱਚੇ ਦੱਬ ਗਿਆ। ਸਿਜਾਗ ਅਰੰਗ ਜਦ ਢੇਰ ਬਹੁਤ ਹੋਇਆ ਤੇ ਪੱਤੇ ਚੁੱਕੇ ਜਾਂਦੇ ਹੁੰਦੇ ਸਨ। ਅੱਜ ਜਦ ਸਫਾਈ ਕਰਨ ਵਾਲੇ ਪਤਿਆਂ ਨੂੰ ਚੱਕਣ ਆਏ ਤੇ ਜਨਤ ਵੀ ਉੱਥੇ ਖੜਾ। ਤੇ ਕੰਨ ਢੰਗ ਨਾਲ ਪੱਤੇ ਚੁੱਕਣਾ। ਇਹਨਾਂ ਪਤਿਆਂ ਦੇ ਥੱਲੇ ਕੋਈ ਮਹਾਂ ਰਿਸ਼ੀ ਬੈਠਾ। ਇਨਾ ਝੂਠੇ ਪਤਲਾਂ ਦੇ ਨਾਲ ਇੱਕ ਐਸਾ ਪੁਰਸ਼ ਪਵਿੱਤਰ ਹੋ ਗਿਆ ਜੋ ਦੇਖ ਕੇ ਵੀ ਹੈਰਾਨ ਗਏ ਇਹਦੇ ਉੱਪਰ ਪਈਏ ਝੂਠ ਪਰ ਗਜ਼ਬ ਦੀ ਗੱਲ ਹੈ ਮਨ ਦੇ ਉੱਤੇ ਜਿੰਨੀ ਝੂਠ ਪਈ ਸੀ ਸਾਰੀ ਧੋ ਦੇ ਬੜਾ ਪਵਿੱਤਰ ਮਨੁੱਖ ਬੈਠਾ ਹੈ ਇਨਾ ਝੂਠੇ ਪਤਲਾਂ ਦੇ ਤਹਿਤ ਇਸ ਝੂਠ ਦੇ ਤੱਲੇ ਇੱਕ ਮਹਾਨ ਆਤਮਾ ਬੈਠੀ ਢੰਗ ਨਾਲ ਬੱਦਲ ਸੁਖਣੇ ਖਰਾਸ਼ ਨਾ ਪਾਚੇ ਚੋਟ ਨਾ ਲੱਗੇ ਪੱਤੇ ਸੱਚੇ-ਸੱਚੇ ਹਟਾਰੇ ਗਏ ਥੱਲੇ ਸਮਾਧੀ ਚ ਬੈਠਾ ਸੀ ਲੇਨ ਬੈਠਾ ਸੀ ਜਨਕ ਨੇ ਉਠਾ ਕੇ ਗੱਲ ਨਾਲ ਲਾਇਆ ਆਖਿਆ ਹਾਂ ਜਦ ਹੁਣ ਤੈਨੂੰ ਲੰਗੋਟੀ ਦੀ ਪਕੜ ਨਹੀਂ ਰਹੀ ਹੁਣ ਤੈਨੂੰ ਮਹਿਲਾ ਦੀ ਵੀ ਪਕੜ ਨਹੀਂ ਔਰ ਹੁਣ ਤੂੰ ਜੀਵਨ ਮੁਕਤ ਹੁਣ ਤੈਨੂੰ ਸੰਸਾਰ ਦੀ ਕੋਈ ਚੀਜ਼ ਪਕੜ ਨਹੀਂ ਸਕਦੀ ਤੂੰ ਹਰ ਚੀਜ਼ ਦੇ ਕੋਲੋਂ ਲੰਘ ਜਾਏਗਾ ਇੰਜ ਲੰਘ ਜਾਏਗਾ ਜਿਵੇਂ ਦਰਿਆ ਲੰਘ ਜਾਂਦਾ ਹੈ ਇਹ ਜਨਕ ਨੇ ਉਸ ਨੂੰ ਕਥਾ ਸੁਣਾਈ ਦਰਿਆ ਲੰਘ ਜਾਂਦਾ ਹੈ ਤੋ ਦਰਿਆ ਸ਼ਮਸ਼ਾਨ ਘਾਟ ਦੇ ਕੋਲੋਂ ਲੰਘ ਜਾਂਦਾ ਹੈ ਇੱਕ ਬਗੀਚੇ ਦੇ ਕੋਲੋਂ ਲੰਘ ਜਾਂਦਾ ਹੈ ਉਜਾਰ ਦੇ ਕੋਲੋਂ ਲੰਘ ਜਾਂਦਾ ਹੈ ਬਾਜ਼ਾਰਾਂ ਦੀ ਰੌਣਕ ਦੇ ਕੋਲੋਂ ਲੰਘ ਜਾਂਦਾ ਹੈ ਸ਼ਹਿਰਾਂ ਤੇ ਕਸਬਿਆਂ ਦੇ ਕੋਲੋਂ ਵੀ ਲੰਘ ਜਾਂਦਾ ਹੈ ਕਿਧਰੇ ਰੁਕਦਾ ਨਹੀਂ ਜੇ ਮਰਗੜ ਘਾੜ ਦੇ ਕੋਲੋਂ ਲੰਘਦਾ ਹੈ ਤਾਂ ਰੋਂਦਾ ਨਹੀਂ ਜੇ ਫੁੱਲਾਂ ਦੇ ਬਾਗੀਆਂ ਦੇ ਕੋਲੋਂ ਲੰਘਦਾ ਹੈ ਦਰਿਆ ਉੱਥੇ ਹੱਸਦਾ ਨਹੀਂ ਮੁਸਕਰਾਉਂਦਾ ਨਹੀਂ ਉਹਦੀ ਆਪਣੀ ਰਵਾਨੀ ਹੈ ਜੇ ਸ਼ਹਿਰਾਂ ਦੇ ਕੋਲੋਂ ਲੰਘਦਾ ਹੈ ਤਾਂ ਸ਼ੋਰ ਨਹੀਂ ਕਰਦਾ ਜੇ ਸੁਨਸਾਨ ਰਸਤਿਆਂ 'ਚੋਂ ਲੰਘਦਾ ਹੈ ਤਾਂ ਉਹਦੀ ਸੁਨਸਾਨੀ ਵਿੱਚ ਕੋਈ ਉਦਾਸੀ ਨਹੀਂ ਪੈਦਾ ਹੁੰਦੀ ਉਪਰਾਮਤਾ ਨਹੀਂ ਪੈਦਾ ਹੁੰਦੀ ਉਹਦਾ ਵਹਿਣ ਜਾਰੀ ਹੈ ਚੈਨ ਉਦੋਂ ਹੀ ਮਿਲਦਾ ਹੈ ਜਦ ਸਾਗਰ ਦੇ ਚੜੀਂ ਜਨਕ ਨੇ ਕਥਾ ਸੁਣਾਈ ਹੁਣ ਤੇਰੀ ਜੀਵਨ ਦੀ ਧਾਰਾ ਚਾਨਣ ਰਸਤੇ ਚ ਵਜਾਰਾ ਰੌਮਕਾ ਮਰਗੜ ਘਾਟਾ ਕਿਸੇ ਦੀ ਮੌਤ ਹੋ ਜਾਏ ਕਿਸੇ ਦਾ ਜਨਮ ਹੋ ਜਾਏ ਖੁਸ਼ੀ ਹੋ ਜਾਏ غم ਹੋ ਜਾਏ ਤੇਰੀ ਜੀਵਨ ਦੀ ਧਾਰਾ ਹੁਣ ਚਲਦੀ ਰਹੇਗੀ ਤੁਦ ਰਿਆਦੀ ਤਰਾਂ ਦੇ ਹੁਣ ਪਾਉ ਨਦੀ ਦੀ ਤਰ੍ਹਾਂ ਹੁਣ ਤੇਰੀ ਸੁਰਤ ਨੂੰ ਕੋਈ ਰੋਕ ਨਹੀਂ ਸਕਦਾ ਹੁਣ ਇਹ ਸਾਰਾਗਰ ਦੇ ਚ ਪਹੁੰਚੇਗੀ ਤਾਂ ਮੈਂ ਇਤਨੀ ਅਰਜ਼ ਕਰਾਂ ਕਿ ਸੁਰਤ ਅਗਾਂ ਚਲ ਸਕੇ ਤੇ ਨਾਮ ਵਿੱਚ ਲੈਣ ਹੋ ਸਕੇ ਤੇ ਰਸ ਮਾਨ ਸਕੇ ਢੰਗ ਧੋਨੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਖ ਜਾ ਇੱਕ ਇਹ ਦੂਜਾ ਢੰਗ ਹੈ ਧੁਨ ਨੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਤ ਕਹਾਣੀ ਧੁਨ ਦੇ ਧਿਆਨ ਜੋ ਵਾਹਿਗੁਰੂ ਵਾਹਿਗੁਰੂ ਦੀ ਧੁਨ ਨਾਲ ਆਪਣੀ ਇਹਦੇ ਚ ਨਾਮ ਜੋੜਨਾ ਸਿਰਫ ਇੱਕ 5 ਮਿੰਟ ਦਾ ਵਕਤ ਕੱਢਿਆ ਕਰੋ ਸਵੇਰੇ ਇਹ ਠੀਕ ਹੈ 5 ਮਿੰਟ ਦੇ ਚ ਸਾਢੇ 4 ਮਿੰਟ ਵੀ ਨਹੀਂ ਜੁੜ ਸਕਉਂਦੇ ਇੱਕ ਸੈਕਿੰਡ ਵੀ ਨਹੀਂ ਜੁੜ ਸਕੋ ਇਹ ਵੀ ਦੇਖ ਲੈਣਾ ਸਗਰ ਤੁਸੀਂ ਪੜਨਾ ਧਿਆਨ ਇੱਕ ਪਾਸੇ ਹੋਵੇਗਾ ਜਨ ਇੱਕ ਪਾਸੇ ਹੋਵੇਗਾ ਵਾਹਿਗੁਰੂ ਵਾਹਿਗੁਰੂ ਆਪਣਾ ਜ਼ਬਾਨ ਤੇ ਹੋਵੇਗਾ ਧਿਆਨ ਕਿਸੇ ਔਰ ਪਾਸੇ ਹੋ ਪਰ ਜੇ ਕਰਦੇ ਰਹਿ ਤਾਂ ਅਭਿਆਸ ਪਤ ਜਾਏਗਾ ਅਰਦਾਸ ਕਰਦੇ ਰਹਿ ਤਾਂ ਗੁਰੂ ਦੀ ਮਿਹਰ ਹੋ ਜਾਏਗੀ ਤੇ ਗੱਲ ਬਣ ਜਾਏ ਜੇ ਗੱਲ ਨਾ ਬਣੇ ਤਾਂ ਸਮਲਣੀਆਂ ਫੜੀਆਂ ਜਿਹੜੀਆਂ ਇੱਛਾਵਾਂ ਨੇ ਉਹ ਗੱਲ ਨਹੀਂ ਬਣ ਦਿੰਦੀਆਂ ਗੁਰੂ ਤੇ ਗੱਲ ਬਣਨ ਦਾ ਇਹ ਜਨਾ ਸਮਝਣਾ ਗੁਰੂ ਦੀ ਬਖਸ਼ਿਸ਼ ਕਿਸੇ ਵਕਤ ਹੁੰਦੀ ਹੈ ਇਹ ਨਾ ਸੱਚੋ ਸੂਰਜ ਹੈ ਦੇਵਕ ਜਿਸ ਵਕਤ ਅੰਧੇਰਾ ਹੁੰਦਾ ਹੈ ਤੇ ਕਿਸੇ ਵਕਤ ਰੋਸ਼ਨੀ ਹੁੰਦੀ ਹੈ ਇੱਥੇ ਰਾਤ ਹੋ ਗਈ ਹੈ ਤੇ ਦਾ ਇਹ ਮਤਲਬ ਨਹੀਂ ਸੂਰਜ ਦੇ ਵਿੱਚ ਅੰਧੇਰਾ ਆ ਗਿਆ ਸੂਰਜ ਤੇ ਰੋਸ਼ਨਾ ਹੈ ਹੁਣ ਵੀ ਕਿਸੇ ਨੂੰ ਰੋਸ਼ਨੀ ਨਹੀਂ ਰਹੀ ਅੱਠੇ ਪੈਰੋ ਰੋਸ਼ਨਾ ਹੈ ਹਾਂ ਜਿਹੜਾ ਜ਼ਮੀਨ ਦਾ ਫਿੱਤਾ ਸੂਰਜ ਦੇ ਇੱਕ ਪਾਸੇ ਹੋ ਜਾਂਦਾ ਉੱਥੇ ਅੰਧਕਾਰ ਆ ਗੱਲ ਸਾਰੀ ਜਿਹੜੀ ਉੱਥੇ ਪ੍ਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਪਰ ਜਿਹੜਾ ਉਸਦੀ ਬਖਸ਼ਿਸ਼ ਤੋਂ ਮੂੰਹ ਮੋੜ ਲੈਂਦਾ ਹੈ ਬਸ ਉੱਥੇ ਹਨੇਰਾ ਹੋ ਜਾਂਦਾ ਹੈ ਐਸਾ ਨਹੀਂ ਉਹ ਕਰੋਪੀ ਕਰਦਾ ਰੱਬ ਕਰੋਪੀ ਕਰਦਾ ਨਹੀਂ ਕਰੋਪੀ ਕਰਨਾ ਜਾਣਦਾ ਹੀ ਨਹੀਂ ਕਠੋਰ ਹੈ ਗੁਰੂ ਕਦੀ ਕਰੋਪੀ ਨਹੀਂ ਕਰਦਾ ਗੁਰੂ ਕਦੀ ਸ਼ਰਾਪ ਨਹੀਂ ਦਿੰਦਾ ਬਖਸ਼ਿਸ਼ ਕਰਦਾ ਦਇਆ ਕਰਦਾ ਪਰ ਫਰਸੇ ਇਤਨਾ ਹੈ ਹੁਣ ਜਿਹੜੀ ਜ਼ਮੀਨ ਦਾ ਹੱਟਾ ਸੂਰਜ ਦੀ ਤਰਫ ਪਿੱਠ ਕਰ ਬੈਠੇ ਉਥੇ ਹਨੇਰਾ ਹੋ ਜਾਂਦਾ ਹੈ ਤੇ ਜਿਹੜਾ ਮਨਮੁਖ ਮਨ ਦੇ ਅਧੀਨ ਚੱਲਣ ਵਾਲਾ ਹੋਵੇ ਗੁਰੂ ਦੀ ਮਿਹਰ ਤੋਂ ਵਾਂਝਾ ਰਹਿ ਜਾਂਦਾ ਹੈ ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਂਦਾ ਹੈ ਗੁਰੂ ਦੀ ਰਹਿਮਤ ਤੋਂ ਵਾਂਝਾ ਰਹਿ ਜਾਂਦਾ ਹੈ ਔਰ ਗੁਰੂ ਦੀ ਰਹਿਮਤ ਤੋਂ ਖਾਸ ਕਰਕੇ ਉਹ ਜ਼ਰੂਰ ਵਾਂਝਾ ਰਹਿ ਜਾਂਦਾ ਹੈ ਜੋ ਗੁਰੂ ਦੀ ਇੱਛਾ ਦੇਚ ਆਪਣੀ ਇੱਛਾ ਜੋੜਦਾ ਹੈ ਗੁਰੂ ਦੀ ਮਰਜ਼ੀ ਵਿੱਚ ਆਪਣੀ ਮਰਜ਼ੀ ਜੋੜਦਾ ਗੁਰੂ ਕਹਿੰਦਾ ਇੰਜ ਕਰ ਤੇ ਇਹ ਆਖੇ ਨਹੀਂ ਇੰਜ ਨਹੀਂ ਹੋ ਸਕਦਾ ਗੁਰ ਸੇ ਕਮੀਰੀ ਤੇ ਚਲੋ ਗੁਰ ਚਾਲੇ ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਰ ਤਾਮ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜ ਦੇ ਗੁਰੂ ਦੀ ਭਾਵਨਾ ਵਿੱਚ ਆਪਣੀ ਭਾਵਨਾ ਜੋੜ ਗੁਰੂ ਦੇ ਹੁਕਮ ਦੇ ਵਿੱਚ ਤੂੰ ਰਾਜ਼ੀ ਰਹਿ ਤੇ ਬਾਬਾ ਫਰੀਦ ਕਹਿੰਦਾ ਅੱਜ ਹੀ ਗੱਲ ਬਣ ਜਾਏਗੀ ਗੱਲ ਕੱਲ ਦੀ ਤੇ ਗੱਲ ਹੀ ਚੱਲੇ ਪਰसों ਦੀ ਗੱਲ ਹੀ ਛੱਡ ਅੱਜ ਮਿਲਾਵਾ ਸ਼ੇਖ ਫਰੀਦ ਟਾਕਨ ਨੂੰ ਜਣੀਆਂ ਮਨੋਂ ਮਚਿੰਦੀਆਂ ਪਿਛਲੇ ਜਨਮ ਵਿੱਚ ਗੱਲ ਬਣੇਗੀ ਅਗਲੇ ਜਨਮ ਵਿੱਚ ਗੱਲ ਬਣੇਗੀ ਪੰਜ 10 ਸਾਲ ਵਿੱਚ ਗੱਲ ਬਣੇਗੀ ਇਸ ਚਿੰਤਾ ਚ ਕਰੀ ਨਾ ਇਹਨਾਂ ਚੱਕਰਾਂ ਚ ਕਰੀ ਨਾ ਪੈਣਾ ਅੱਜ ਹੀ ਗੱਲ ਬਣੇਗੀ ਜੇ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਲਈਏ ਤੇ ਗੁਰੂ ਦੀ ਇੱਛਾ ਦੇ ਚਰਾਸੀ ਹੋ ਕੇ ਜਾਪ ਆਰੰਭ ਕਰ ਲਈਏ ਉਦਸ ਬਣ ਜਾਏ ਆਨੰਦ ਬਣ ਜਾਏਗਾ ਬਾਦਸ਼ਾਹਾਂ ਮੰਨ ਕਰ ਅਸੀਂ ਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿ ਸਕੀਏ ਤੇ ਧੰਨ ਧੰਨ ਦੇ ਨਾਲ ਉਸ ਨੂੰ ਯਾਦ ਕਰ ਸਕੇ ਜਾਂ ਧੁੰਨ ਤੇ ਧਿਆਨ ਦੀ ਸਾਧਨਾ ਕਰ ਸਕੇ ਤਾਂ ਉਹ ਅਵਸਥਾ ਸਾਡੇ ਵਿੱਚ ਬਣੇ ਜੀਵਨ ਦੇ ਸੰਸਾਰੀ ਜਿੰਨੀ ਝੋਟ ਹੈ ਉਹ ਸਾਰੀ ਲੈ ਜਾਏ ਉਤਰ ਜਾਏ ਤੇ ਮਹਾਨ ਪਵਿੱਤਰ نور ਅੰਦਰੋਂ ਪ੍ਰਗਟ ਹੋਵੇ ਐਸਾ ਵਸੀਲਾ ਸਰਗੁਰ ਸਾਡਾ ਵੀ ਬਣਾ ਐਸਾ ਮਾਹੌਲ ਸਾਡੀ ਜ਼ਿੰਦਗੀ ਵਿੱਚ ਵੀ ਬਣੇ ਔਰ ਜੀਂਦਿਆਂ ਜੀ ਬਣੇ ਤਾਂ ਕਿ ਅਸੀਂ ਕਹਿ ਸਕੀਏ ਸੰਸਾਰ ਤੇ ਆਇਆ ਹੋਇਆ ਸਾਡਾ ਸਫਲ ਹੋ ਗਿਆ ਸਫਲ सफल सफल भई यात्रा आम न जान रहे मिले सागर कितने वचन प्रवान्त करें मैं चंद मिनट थोड़े ज्यादा भी ले गया सिर्फ इस वास्ते कि कल शायद तुम अभ्यास करो शायद पं मिनट वाहेगुरु वाहेगुरु का जाप करो या फिर कथा कहानियां सुनाई ठीक नहीं तो मनोरंजन है बस के मत मनोरंजन वक्त पास करना है इसके और कुछ जे तुम आरंभ किया ਤਾਂ ਤੇ ਠੀਕ ਹੈ ਤੁਸੀਂ ਗੁਰੂ ਦੀ ਇੱਛਾ ਨਾਲ ਠੁਕ ਰਾਜ਼ੀ ਹੋ ਗਏ ਹੁਣ ਗੁਰੂ ਦੇ ਹੁਕਮ ਨਾਲ ਰਾਜ਼ੀ ਹੋਏ ਕਿਉਂਕਿ ਗੁਰੂ ਵੀ ਇਹ ਹੀ ਚਾਹੁੰਦਾ ਹੈ ਅੰਮ੍ਰਿਤ ਰੇਲਾ ਸਚਨਾ ਵੜਿਆਈ ਲਈ ਜਾ ਇਹ ਗੁਰੂ ਦੀ ਇੱਛਾ ਹੈ ਤੇ ਗੁਰੂ ਸਤਗੁਰੂ ਕਾ ਜੋ ਸਿਖਾਤਾ ਹੈ ਸੋ ਹਲਕੇ ਕੋਠੇ ਪਰ ਨਾਮ ਰਿਆ